ਬਾਬਾ ਜੀ, ਸਾਨੂੰ ਇਹ ਦੱਸੋ ਵੀ ਜਿਹੜਾ ਤੁਸੀਂ ਇਹ ਲੰਗਰ ਚਲਾ ਰਹੇ ਆ, ਕਿਹੜੀ ਸੰਸਥਾ ਵੱਲੋਂ ਚਲਾ ਰਹੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਸਾਰੇ ਸਿੰਘ ਪਾਵਰ ਜਿੰਮ ਦੇ ਭਰਾਵਾਂ ਵੱਲੋਂ ਤੇ ਜਿੰਮ ਵੱਲੋਂ ਆਪਾਂ ਹਰੇਕ ਸਾਲ ਵੀ ਆਪਾਂ ਇਹ ਲੰਗਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਆਪਾਂ ਲਾਉਂਦੇ ਹੁੰਦੇ ਆ ਜੀ। ਪਿਛਲੇ ਆਪਾਂ ਨੂੰ 10 ਸਾਲ ਤੋਂ ਹੋ ਗਏ ਆਪਣੇ ਲਗਾਤਾਰ ਇਹ ਆਪਾਂ ਲੰਗਰ ਲਾਉਂਦੇ ਆ ਜੀ।
ਤੇ ਇਹ ਦੁੱਧ ਦਾ ਲੰਗਰ ਚੱਲਦਾ ਹੁੰਦਾ ਜੀ?
ਹਾਂਜੀ, ਦੁੱਧ ਹੁੰਦਾ ਜੀ, ਨਾਲ ਬਿਸਕੁਟ ਹੁੰਦੇ ਨੇ, ਰਸ ਹੁੰਦੇ ਨੇ, ਜੋ ਵੀ ਬਾਕੀ ਸ਼ਰਧਾ ਸੇਵਾ ਜੋ ਆਪਣੇ ਜਿਵੇਂ ਆ ਜਾਂਦੀ ਆਪਾਂ ਨਾਲ ਵਰਤਾ ਦਈਦੀ ਹੈ ਜੀ।
ਇਹ ਕਿੰਨਾ ਟਾਈਮ ਚੱਲੂ?
ਇਹ ਆਪਣਾ ਸ਼ਾਮ ਦੇ 2 ਜਾਂ 3 ਵਜੇ ਤੱਕ ਚਲਾਵਾਂਗੇ ਜੀ।
ਜੀ, ਜਿਹੜਾ ਤੁਸੀਂ ਜਿੰਮ ਚਲਾ ਰਹੇ ਹੋ, ਤੁਸੀਂ ਸਾਨੂੰ ਇਹ ਦੱਸੋ ਵੀ ਬੱਚਿਆਂ ਨੂੰ ਤੁਸੀਂ ਕੀ ਪ੍ਰੇਰਨਾ ਦੇਣੀ ਚਾਹੁੰਦੇ, ਜਿਵੇਂ ਹੁਣ ਤੁਸੀਂ ਲੰਗਰ ਲਗਾਇਆ ਹੋਇਆ?
ਹਾਂਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਬੱਚਿਆਂ ਨੂੰ?
ਮੈਂ ਬੱਚਿਆਂ ਨੂੰ ਇਹ ਕਹਿਣਾ ਚਾਹੂੰਗਾ ਜੀ, ਜਿਹੜੀ ਨਵੀਂ ਆਪਣੀ ਜਨਰੇਸ਼ਨ ਆ, ਸਭ ਨੂੰ ਵੀ ਆਪਣਾ ਨਸ਼ਿਆਂ ਤੋਂ ਰਹਿਤ ਹੋਣ ਵੀ ਗੁਰਬਾਣੀ ਦੇ ਨਾਲ ਤੇ ਜਿੰਮਾਂ ਦੇ ਨਾਲ ਜੁੜਨ, ਜਾਂ ਕਿ ਵੀ ਆਪਣਾ ਸਰੀਰ ਤੇ ਮਨ ਆਪਣਾ ਸਭ ਦਾ ਵਧੀਆ ਰਵੇ, ਤੰਦਰੁਸਤ ਰਹਿਣ। ਤੇ ਵਿੱਚ ਆਪਾਂ ਮੈਡੀਟੇਸ਼ਨ ਤੇ ਦੀਆਂ ਕਲਾਸਾਂ ਵੀ ਲਗਾਉਂਦੇ ਹਾਂ ਵੀ ਜਾਂ ਵੀ ਜਿਹੜੇ ਬੱਚੇ ਅਵੇਅਰ ਰਹਿਣ ਇਹ ਚੀਜ਼ਾਂ ਤੋਂ, ਕੋਈ ਨਸ਼ਿਆਂ ਤੋਂ ਤੇ ਦੂਰ ਰਹਿਣ ਸਾਰੇ ਜਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਹਿਬ, ਜਿਹੜਾ ਲੰਗਰ ਇਹ ਸਿੰਘ ਪਾਵਰ ਵੱਲੋਂ ਲਗਾਇਆ ਗਿਆ ਕਿੰਨੀ ਦੇਰ ਤੋਂ ਚੱਲਦਾ ਆ ਰਿਹਾ ਇਹ?
ਜੀ, ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਜੀ, ਮੁੰਡਿਆਂ ਦੀ ਹਿੰਮਤ ਨਾਲ, ਸਹਿਯੋਗ ਨਾਲ ਸਾਰੇ ਵੀਰਾਂ ਦੇ 10 ਕੁ ਸਾਲ ਹੋ ਗਏ ਆ। ਅੱਗੇ ਵੀ ਕੋਸ਼ਿਸ਼ ਇਹੀ ਹੈ ਵੀ ਇਹ ਲੌਂਗ ਟਾਈਮ ਚੱਲੇ।
ਰੈਗੂਲਰ ਚੱਲਦਾ ਰਹੇ।
ਹਾਂਜੀ ਹਾਂ, ਬਿਲਕੁਲ। ਇੱਕ ਸੇਵਾ ਭਾਵਨਾ ਨਾਲ ਬੱਚੇ ਜੁੜਦੇ ਸਾਡੇ ਨਾਲ, ਵਧੀਆ। ਚਲੋ ਜਿੰਮ ਦਾ ਵੀ ਪਤਾ ਲੱਗਦਾ ਹੈ। ਸਾਰਿਆਂ ਦੀ ਐਫਰਟ ਨਾਲ ਹੀ ਇਹ ਮੁਕੰਮਲ ਕਰੀ ਜਾ ਰਹੇ ਹਾਂ। ਤਾਂ ਅਸੀਂ ਵੀ ਅਪੀਲ ਵੀ ਕਰਦੇ ਹਾਂ ਲੋਕਾਂ ਨੂੰ ਵੀ ਵੱਧ ਤੋਂ ਵੱਧ ਸਾਡੇ 'ਚ ਸਹਿਯੋਗ ਪਾਉਣ, ਆ ਕੇ ਸਾਡੇ ਨਾਲ ਜੁੜਨ ਤੇ ਵੀ ਅਸੀਂ ਗੁਰੂ ਸਾਹਿਬ ਦੀ ਸੇਵਾ ਜਿਹੜੀ ਬਖਸ਼ੀ ਹੋਈ ਆ, ਇੰਨੀ ਕੁ ਅਸੀਂ ਚਲਾਈ ਸਕੀਏ। ਜਿੱਦਾਂ ਬੱਚੇ ਐਡਿਕਸ਼ਨ 'ਚ ਪਏ ਹੋਏ ਆ, ਝੂਠ ਬੋਲਦੇ ਆ, ਫੋਨ ਵੱਧ ਦੇਖਦੇ ਆ, ਕੰਮ ਨਹੀਂ ਕਰਦੇ, ਵਿਹਲੇ ਜ਼ਿਆਦਾ ਰਹਿੰਦੇ ਆ, ਕੋਈ ਨਸ਼ਿਆਂ 'ਚ ਪੈ ਗਿਆ। ਸਾਡੇ ਸਾਰੇ ਵੀਰਾਂ ਦੇ ਸਹਿਯੋਗ ਨਾਲ ਅਸੀਂ ਇੱਕ ਕੋਸ਼ਿਸ਼ ਉਪਰਾਲਾ ਸ਼ੁਰੂ ਕੀਤਾ ਜੀ ਵੀ ਨਿਆਣਿਆਂ ਨੂੰ ਦੱਸਿਆ ਜਾਵੇ, ਬੱਚਿਆਂ ਨੂੰ ਵੀ ਐਡਿਕਸ਼ਨ ਕੀ ਆ, ਤੁਸੀਂ ਐਡਿਕਸ਼ਨ 'ਚ ਪੈ ਕੇ ਕੀ ਤੁਹਾਡੀਆਂ ਆਦਤਾਂ ਖਰਾਬ ਹੋ ਰਹੀਆਂ, ਇਹਨੂੰ ਕਿੱਦਾਂ ਆਪਾਂ ਠੀਕ ਕਰ ਸਕਦੇ ਹਾਂ।
ਕੀ ਤੁਹਾਡੇ ਵੱਲੋਂ ਕੋਈ ਇਹੋ ਜਿਹੀ ਕੋਈ ਉਪਰਾਲਾ ਕੀਤਾ ਜਾ ਰਿਹਾ ਜਿਹੜੇ ਬੱਚਿਆਂ ਨੂੰ ਖੇਡਾਂ ਨਾਲ ਜੋੜਿਆ ਜਾਵੇ, ਕੋਈ ਟੂਰਨਾਮੈਂਟ ਵਗੈਰਾ ਕਰਾਉਣੇ ਜਾਂ ਨਹੀਂ?
ਹਾਂਜੀ, ਹੁਣ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇੱਕ ਟੂਰਨਾਮੈਂਟ ਉਲੀਕ ਰਹੇ ਹਾਂ ਜੀ, ਰੂਪਰੇਖਾ ਤਿਆਰ ਹੋ ਰਹੀ ਹੈ ਉਹਦੀ ਸਾਰੀ। ਵਾਲੀਬਾਲ ਮੀਡੀਅਮ ਦਾ, ਸ਼ੂਟਿੰਗ ਦਾ ਕਰਵਾਵਾਂਗੇ ਜੀ ਅਗਲੇ ਫਰਵਰੀ ਮਹੀਨੇ। ਤਾਂ ਫਿਰ ਉਦੋਂ ਲੋਕਾਂ ਨੂੰ ਅਪੀਲ ਕਰਾਂਗੇ ਵੀ ਤੁਸੀਂ ਆਪ ਖੁਦ ਵੀ ਆਓ, ਮਾਪੇ ਜੁੜਨ ਸਾਡੇ ਨਾਲ, ਬੱਚੇ ਜੁੜਨ ਅਤੇ ਉਹ ਦਿਖਾਉਣ ਬੱਚਿਆਂ ਨੂੰ ਲਿਆ ਕੇ ਵੀ ਸਾਡੇ ਜਗਰਾਉਂ 'ਚ ਵਧੀਆ ਚੀਜ਼ਾਂ ਵੀ ਹੋ ਰਹੀਆਂ ਨੇ। ਤਾਂ ਬਸ ਬੇਨਤੀ ਇਹੀ ਹੈ ਜੀ, ਜਦੋਂ ਅਸੀਂ ਸੁਨੇਹਾ ਪਾਇਆ ਤਾਂ ਸਾਡੇ ਨਾਲ ਲੋਕ ਵੱਧ ਤੋਂ ਵੱਧ ਜੁੜਨ ਜੀ।